ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤਰੀਕ 27 ਜੂਨ 2024 ਤੇ ਆਪਾਂ ਚੱਲੇ ਹਾਂ ਨਿੱਕੇ ਟ੍ਰਿਪ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੇ ਸ਼ਹਿਰ ਡਲਹੌਜੀ ਤੇ ਉਸ ਤੋਂ ਅੱਗੇ ਆਪਾਂ ਜਾ ਕੇ ਆਵਾਂਗੇ ਖਜਿਆਰ। ਤੁਹਾਨੂੰ ਦਿਖਾਉਣੇ ਆ ਆਪਣਾ ਸਫ਼ਰ।
ਉਹ ਗੇਟ ਜੀ ਲਾਹੌਰ ਹੈ।
ਪੁਰਾਣੇ ਤਾਂ ਇਧਰਲੇ ਪਾਸੇ ਰਹਿ ਗਏ।
ਆਹ ਜਿਹੜਾ ਬਣਿਆ, ਇਹ ਵੀ ਘੁੰਮਣ ਵਾਲਾ। ਇਹਦੇ 'ਚ ਵੀ ਮੈਨੂੰ ਲੱਗਦਾ ਕਿ ਇਹਦੇ 'ਚ
ਅਸੀਂ ਗਏ ਸੀ ਉਦੋਂ, ਅਸੀਂ ਗਏ ਸੀ ਉਦੋਂ ਉਹ ਸੀ, ਕਲੋਜ਼ ਸੀਗਾ।
ਦਾਦਾ, ਇੱਕ ਮੋਗੀ ਹੈਗਾ ਉੱਥੇ, ਉੱਥੇ ਦੇਖ ਕੇ ਭੱਜ ਗਿਆ ਉਹ।
ਚੱਲ ਫਿਰ ਵੇਖੀਏ ਮੰਗੀ, ਚੱਲੀਏ।
ਨਹੀਂ, ਨਹੀਂ।
ਉਲਟੀ ਆਉਂਦੀ ਆ ਹੁਣ ਤੈਨੂੰ?
ਨਹੀਂ।
ਚੱਲ ਫਿਰ ਚੱਲੀਏ, ਉੱਠ।
ਨਹੀਂ, ਨਹੀਂ, ਨਹੀਂ।
ਆਪਾਂ ਪਹੁੰਚ ਗਏ ਡਲਹੌਜੀ ਸ਼ਹਿਰ ਤੇ ਅੱਜ ਦੀ ਰਾਤ ਆਪਾਂ ਇੱਥੇ ਰੁਕਾਂਗੇ। ਤੇ ਆ ਇੱਥੇ ਇੱਕ ਸੋਹਣਾ ਜਿਹਾ ਵਿਊ ਬਣਦਾ ਸੀਗਾ ਤੇ ਮੈਂ ਕਿਹਾ ਚੱਲ ਆਪਾਂ ਕੈਚ ਕਰਦੇ ਹਾਂ। ਲੱਭਣ ਤਾਂ ਆਪਾਂ ਰੂਮ ਹੀ ਆਏ ਸੀਗੇ ਇੱਧਰ ਨੂੰ, ਤੇ ਪਰ ਰਿਹਾ ਨਹੀਂ ਗਿਆ ਸਾਡੇ ਤੋਂ। ਆਹ ਦੇਖੋ ਬੈਕਗਰਾਉਂਡ ਤੇ ਪੂਰੀ ਧੁੰਦ ਬਣੀ ਪਈ ਆ। ਪੰਜਾਬ 'ਚ ਤਾਂ ਗਰਮੀ ਬਹੁਤ ਸੀਗੀ ਤੇ ਆਹ ਮਾਹੌਲ ਪੂਰਾ ਬਣਿਆ ਪਿਆ ਇੱਥੇ।
ਇਹ ਵਧੀਆ ਯਾਰ, ਸਸਤਾ ਮਿਲ ਗਿਆ ਨਾ।
ਵਧੀਆ ਵਧੀਆ, ਸਹੀ ਆ ਰੈਂਟ ਇਹਦਾ।
ਉਹ ਕਿਉਂਕਿ ਉਹ ਏਰੀਆ ਆ ਗਿਆ ਉਹੋ ਜਿਹਾ, ਉੱਥੇ ਭੈਣ ਚੋ ਸਾਰੇ ਉਧਰ ਨੂੰ ਭੱਜਦੇ ਆ। ਅੱਗੇ ਇਹ ਸਸਤਾ ਕੀ ਮਿਲੇ।
ਆਪਾਂ ਲਾਤੀ ਇੱਥੇ ਗੱਡੀ ਪਾਰਕਿੰਗ 'ਚ ਬਈ। ਆਹ ਹੋਟਲ ਹੈ। ਅੱਜ ਤਰੀਕ ਹੈਗੀ ਆ, ਤਰੀਕ ਕਿੰਨੀ? 27, 27 ਤਰੀਕ, 6ਵਾਂ ਮਹੀਨਾ 2024। ਅੱਜ ਦੀ ਨਾਈਟ ਇੱਥੇ ਰੁਕਦੇ ਆ।
ਯੂ।
ਇਹ ਹੈ ਗੁਰਦਾਸਪੁਰੀਆਂ ਦਾ ਡਲਹੌਜੀ ਢਾਬਾ, ਜਿੱਥੋਂ ਆਪਾਂ ਰਾਤ ਦਾ ਖਾਣਾ ਖਾਧਾ। ਬਹੁਤ ਘੈਂਟ ਮਾਹੌਲ ਲੱਗਿਆ ਇੱਥੇ ਵੀ। ਦੇਖੋ ਬਾਹਰ ਦਾ ਨਜ਼ਾਰਾ, 28 ਜੂਨ 2024, ਅਗਲੀ ਸਵੇਰ। ਕੀਤਾ ਸਵਾਗਤ ਆਪਣਾ ਬਾਂਦਰਾਂ ਨੇ। ਖੜਕਾਟ ਪੱਟੀ ਤੁਰੇ ਆਉਂਦੇ ਸੀ। ਇਹਨਾਂ ਦੀਆਂ ਲਾਈਟਾਂ ਵਗੈਰਾ ਲਾਈਆਂ ਹੋਈਆਂ ਸੀਗੀਆਂ ਉੱਪਰ ਆਹ ਸਾਰੀਆਂ, ਇਹ ਸਾਰੀਆਂ ਪਤੰਦਰਾਂ ਨੇ ਪੱਟਤੀਆਂ। ਹੋਟਲ ਦੇ ਮਾਲਕ ਬਹੁਤ ਤੰਗ ਸੀਗੇ ਇਹਨਾਂ ਤੋਂ।
ਉਹਦਾ ਥੱਲੇ ਸੀ ਨਾ।
ਹੂੰ।
ਉਦੋਂ ਜਮਾਂ ਨੇੜੇ ਸੀ।
ਪਾਪਾ, ਮੈਨੂੰ ਚੱਕ।
ਰੌਲਾ
ਚੱਕਦਾ।
ਲੋਕਾਂ ਨੂੰ ਮਚਾਈਏ।
ਹੂੰ, ਸਹੀ ਆ।
ਦੇਖੋ ਉੱਤੇ ਤੁਹਾਡੇ।
ਵਾਈਟ ਤੇ ਬਲੈਕ ਦੋਨੇ ਆ। ਲਓ ਜੀ, ਰੂਹੀ ਆ ਗਿਆ ਸਾਡਾ ਅੱਜ ਡਲਹੌਜੀ। ਕਿੱਥੇ ਆ ਗਿਆ ਤੂੰ? ਮਾਊਂਟੇਨ ਦੇਖੀ ਜਾਂਦਾ ਹੈ ਵੇ? ਹੈਲੋ ਕਰਦੇ ਸਾਰਿਆਂ ਨੂੰ, ਹੈਲੋ। ਸਵੇਰ ਦੀ ਚਾਹ ਇੱਥੋਂ ਪੀ ਕੇ ਤੇ ਆਪਾਂ ਚੱਲ ਪਏ ਸੁਭਾਸ਼ ਚੌਂਕ ਵਾਲੀ ਸਾਈਡ, ਤੇ ਉੱਥੇ ਵਿਊ ਬਹੁਤ ਸੋਹਣਾ ਬਣਦਾ, ਜਿੱਥੇ ਮੈਂ ਤੁਹਾਨੂੰ ਰਾਤ ਦਿਖਾਇਆ ਸੀਗਾ। ਤੇ ਉੱਥੇ ਇੱਕ ਚਰਚ ਵੀ ਬਣੀ ਹੋਈ ਹੈ ਬਹੁਤ ਪੁਰਾਣੀ, ਤੇ ਚੱਲਦੇ ਹਾਂ ਆਪਾਂ ਉੱਥੇ। ਆਜੋ, ਤੁਹਾਨੂੰ ਕਰਾਉਣੇ ਆ ਦਰਸ਼ਨ ਉਸ ਚਰਚ ਦੇ। ਉਸ ਤੋਂ ਪਹਿਲਾਂ ਤੁਹਾਨੂੰ ਵਿਊ ਦਿਖਾਉਣੇ ਆ ਆਪਾਂ ਇੱਥੋਂ ਦਾ।
ਕਲਕੱਤਾ ਵੀ ਜਾਣਾ, ਕਲਕੱਤਾ ਵੀ ਬਹੁਤ।
ਜਾ ਆਵਾਂਗੇ, ਕੱਢਿਆ ਗੇੜਾ। ਆ ਉੱਪਰ ਆਏ ਕਰਕੇ ਆ ਬੱਦਲ ਜੇ ਆਈ ਜਾਂਦੇ ਆ ਵਿੱਚ, ਜ਼ਿਆਦਾ ਉੱਪਰ ਆ ਕੇ ਕਰਕੇ।
ਯਾਰ ਵੀ ਆਈ।
ਲਓ ਜੀ, ਡਲਹੌਜੀ ਤੋਂ ਆਪਾਂ ਚੱਲ ਪਏ ਉੱਪਰ ਨੂੰ ਖਜਿਆਰ ਵਾਲੀ ਸਾਈਡ ਨੂੰ, ਤੇ ਇੱਥੋਂ ਦਾ ਮਾਹੌਲ ਡਲਹੌਜੀ ਨਾਲੋਂ ਵੀ ਸੋਹਣਾ ਹੈਗਾ।
ਆਹ ਸਾਹਮਣੇ ਬੱਦਲ ਦੇਖੋ, ਵਿੱਚ ਹੀ ਆਈ ਜਾਂਦੇ ਆ ਆਪਣੇ।
ਜਿਵੇਂ ਜਿਵੇਂ ਉੱਪਰ ਨੂੰ ਚੜ੍ਹੀ ਜਾਵਾਂਗੇ ਉਵੇਂ ਬੱਦਲ ਆਪਣੇ ਵਿੱਚ ਹੀ ਆਈ ਜਾਣਗੇ, ਮਾਹੌਲ ਪੂਰਾ ਓਕੇ ਬਣ ਜੂਗਾ।
ਧੁੰਦ ਪਈ ਵੀ ਆ।
ਤੇ ਥੋੜ੍ਹਾ ਅੱਗੇ ਜਾ ਕੇ ਇੱਥੇ ਇੱਕ ਸਕੂਲ ਆਉਂਦਾ ਗਾ, ਸਕੂਲ ਦੇ ਨਾਲ ਹੀ ਇੱਕ ਆਰਮੀ ਦੀ ਕੈਂਟ ਵਗੈਰਾ, ਜਹਾਜ਼ ਵਗੈਰਾ ਸਾਰੇ ਲੱਗੇ ਹੋਏ ਆ ਤੇ ਪ੍ਰਦਰਸ਼ਨੀ ਕਰੀ ਹੋਈ ਆ।
ਹਾਂ, ਸਕੂਲ ਹੀ ਬਣਿਆ ਵਾ ਸਾਰਾ। ਉਹ ਹੈਲੀਕਾਪਟਰ।
ਪਾਰਕ ਬਣਿਆ ਹੋਇਆ ਇੱਕ ਜੋ ਬੀਜੀ ਨਾਮ ਤੇ ਆ, ਜੋ ਤੁਹਾਡੇ ਸਾਹਮਣੇ ਆ।
ਨਹੀਂ ਨਹੀਂ, ਇਹ ਤਾਂ ਸਕੂਲ ਆ।
ਆਜੋ ਤੁਹਾਨੂੰ ਅੱਗੇ ਦਿਖਾਉਣੇ ਆਗੇ ਬੀਜੀ ਪਾਰਕ ਦਾ।
ਉਹ ਜਾਂਦੇ ਨੂੰ ਹੀ ਆਊਗਾ। ਹਾਂ।
ਹਾਂਜੀ, ਰੂਹੀ ਤੇ ਮੈਂ ਪਹੁੰਚ ਗਏ ਹਾਂ ਬੀਜੀ ਪਾਰਕ।
ਲੈ ਲਓ ਫਾਬਰ। ਪਿੰਕ
ਇਹ ਜਦੋਂ ਆਪਾਂ ਡਲਹੌਜੀ ਤੋਂ ਖਜਿਆਰ ਸਾਈਡ ਜਾਂਦੇ ਆ ਤਾਂ ਰਸਤੇ 'ਚ ਆਉਂਦਾ।
ਪਿੰਕ
ਰੂਹੀ, ਤੂੰ ਵੀ ਦੱਸ ਦੇ ਆਪਾਂ ਕਿੱਥੇ ਪਹੁੰਚ ਗਏ? ਕਿ ਬੀਜੀ ਪਾਰਕ ਪਹੁੰਚ ਗਏ।
ਬਲੀ ਬੰਦ ਪਹੁੰਚ ਗਏ।
ਇੱਥੇ ਰੂਹੇ ਦਾ ਜਹਾਜ਼ ਖੜਾ ਹੋਵੇ। ਰੂਹੇ, ਤੇਰਾ ਜਹਾਜ਼ ਆ ਉਹ? ਹੈ ਤੇਰਾ?
ਹਾਂ ਹਾਂ, ਮੈਂ ਚਾਚੂ ਉੱਤੇ ਜਾਏ ਜਾ ਜਾ ਗਿਆ ਮੇਰਾ ਹੈਲੀਕਾਪਟਰ ਲੈ ਗਏ ਗਏ।
ਇਹ ਆ ਗਏ ਆਪਾਂ ਮਿੰਨੀ ਸਵਿਟਜ਼ਰਲੈਂਡ ਖਜਿਆਰ। ਕਿੱਥੇ ਪਹੁੰਚ ਗਏ ਆਪਾਂ ਰੂਹੇ? ਕਿੱਥੇ ਪਹੁੰਚ ਗਏ ਆਪਾਂ? ਪਹਿਲਾਂ ਆਪਾਂ ਰੋਟੀ ਪਾਣੀ ਛਕਦੇ ਆ, ਇੱਧਰ ਹੀ ਆ ਜਾਓ। ਇਹ ਆ ਵਿਊ ਪੁਆਇੰਟ ਖਜਿਆਰ ਦਾ। ਲਓ ਜੀ, ਆਪਾਂ ਪਹੁੰਚ ਗਏ ਖਜਿਆਰ ਦੇ ਉਸ ਮੈਦਾਨ ਦੇ ਵਿੱਚ ਜਿੱਥੇ ਪਹੁੰਚ ਕੇ ਵਿਊ ਬਣਦਾ ਹੈ, ਤੇ ਇਹਨੂੰ ਮਿੰਨੀ ਸਵਿਟਜ਼ਰਲੈਂਡ ਆਫ ਇੰਡੀਆ ਵੀ ਕਿਹਾ ਜਾਂਦਾ। ਇੱਥੋਂ ਦੇ ਸੁੰਦਰਤਾ ਦਾ ਕਰਕੇ, ਬਿਊਟੀ ਦਾ ਕਰਕੇ ਕਿਹਾ ਜਾਂਦਾ ਇਹ ਚੀਜ਼ ਨੂੰ। ਤੇ ਬਾਕੀ ਤੁਸੀਂ ਦੇਖ ਰਹੇ ਹੋ ਮੇਰੇ ਮਗਰ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ। ਇਹਦੇ ਵਿੱਚ ਹੀ ਇੱਕ ਸਾਈਡ 'ਤੇ ਆ ਟੈਂਪਲ ਬਣਿਆ ਹੋਇਆ ਹੈਗਾ, ਜੋ ਕਿ ਇੱਥੋਂ ਦੇ ਇਤਿਹਾਸ ਨਾਲ ਬਹੁਤ ਸੰਬੰਧਿਤ ਰੱਖਦਾ ਹੈ, ਤੇ ਇੱਥੋਂ ਦਾ ਇਤਿਹਾਸ ਵੀ ਇਹਦੇ ਵਿੱਚ ਲਿਖਿਆ ਹੋਇਆ ਹੈਗਾ ਵੀ ਇਹ ਮੈਦਾਨ ਦਾ ਕੀ ਇਤਿਹਾਸ ਹੈ ਤੇ ਇਹਦੇ ਵਿੱਚ ਜਿਹੜੀ ਝੀਲ ਬਣੀ ਹੋਈ ਆ ਉਹਦਾ ਕੀ ਮਹੱਤਵ ਹੈਗਾ। ਇਹ ਝੀਲ ਕੁਦਰਤੀ ਤੌਰ 'ਤੇ ਬਣੀ ਹੋਈ ਹੈ ਇਹਦੇ ਵਿੱਚ। ਤੇ ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ ਮੰਦਿਰ ਦੇ, ਜਿਹਦੇ ਵਿੱਚ ਹੀ ਇੱਕ ਸਾਈਡ ਬਣਿਆ ਹੋਇਆ ਹੈਗਾ। ਖਜਿਆਰ ਮੈਦਾਨ ਦੇ ਵਿੱਚ ਇਸ ਟਾਈਮ 8 ਵੱਜ ਗਏ ਆ ਤੇ ਹਜੇ ਵੀ ਇੰਨੀ ਰੌਣਕ ਹੈਗੀ, ਦੇਖ ਸਕਦੇ ਆ। ਤੇ ਟੈਂਪਰੇਚਰ ਅੱਗੇ ਨਾਲੋਂ 3-4 ਡਿਗਰੀ ਹੋਰ ਡਿੱਗ ਪਿਆ ਹੈਗਾ। ਹੁਣ ਅੱਧੀਆਂ ਬਾਹਾਂ ਦੇ ਵਿੱਚ ਪੂਰੀ ਠੰਡ ਲੱਗੀ ਜਾਂਦੀ ਆ।
ਬਾਕੀ ਰੌਣਕ ਪੂਰੀ ਆ ਇਸ ਟਾਈਮ ਅਜੇ ਵੀ ਇੱਥੇ, ਮਾਹੌਲ ਪੂਰਾ ਓਕੇ ਆ। ਆ ਆਪਣੇ ਚੁੰਨੂ ਮੁੰਨੂ, ਗੁੜੀਆ ਰਾਣੀ, ਰੂਹੀ।
ਆਇਆ ਦੂਰ ਜਾ ਵੜੀ।
ਆ ਦੇ ਦੂਰੋਂ ਭੱਜ ਗਈ। ਅੱਜ ਤਰੀਕ 29 ਜੂਨ 2024, ਸਵੇਰ ਦੇ 7 ਵਜੇ ਦਾ ਮਾਹੌਲ ਹੈ ਖਜਿਆਰ ਦਾ। ਧੁੰਦ ਪਈ ਪਈ ਆ, ਪੂਰੇ ਬੱਦਲ ਉੱਤੇ ਆਏ ਪਏ ਆ ਜਮਾਂ। ਪੂਰੀ ਠੰਡ ਵਾਲਾ ਮਾਹੌਲ। ਲਓ ਜੀ, 2 ਦਿਨ ਠੰਡ ਪੂਰੀ ਮਾਣ ਕੇ ਤੇ ਹੋ ਗਏ ਫੇਰ ਆਪਾਂ ਪੰਜਾਬ ਵਾਲੀ ਸਾਈਡ, ਗਰਮੀ ਵਾਲੀ ਸਾਈਡ ਨੂੰ। ਤੇ ਆਹ ਆਪਣੇ ਵਾਪਸੀ ਤੇ ਇੱਕ ਜਗ੍ਹਾ ਰੁਕੇ ਸੀਗੇ। ਤੇ ਹੁਣ ਇਸ ਤੋਂ ਬਾਅਦ ਵੈਸੇ ਵੀ ਇੱਧਰਲੀ ਸਾਈਡ ਨੂੰ ਮੀਂਹਾਂ ਦਾ ਮਾਹੌਲ ਬਣ ਜਾਣਾ ਤੇ ਆਉਣਾ ਥੋੜ੍ਹਾ ਜਿਹਾ ਰਿਸਕੀ ਹੋ ਜਾਂਦਾ। ਇਹ ਤੋਂ ਪਹਿਲਾਂ ਪਹਿਲਾਂ ਤੇ ਆਪਾਂ ਤਾਂ ਹੀ ਵਾਪਸੀ ਕਰਤੀ, ਹੁਣ ਮਾਨਸੂਨ ਆਉਣ ਦਾ ਪੂਰਾ ਚਾਂਸ ਹੈ। ਤੇ ਆਹ ਖੜ੍ਹੀ ਆਪਣੀ ਗੱਡੀ।